ਆ ਜਾ, ਆ ਜਾ। ਹੋ ਗਈ।
ਹਾਂਜੀ, ਇੱਧਰ ਸਾਹਮਣੇ।
ਹੋ ਗਈ।
ਪ੍ਰਧਾਨ ਜੀ, ਅੱਜ ਬ੍ਰਦਰ ਗਰੁੱਪ ਦੇ ਵੱਲੋਂ ਜੋ ਖਰੜ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਆਰਮੀ ਦੇ ਨਾਲ ਰਲ ਕੇ, ਕੀ ਕਹਿਣਾ ਚਾਹੁੰਦੇ ਹੋ?
ਸਭ ਨਾਲੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਾਰਿਆਂ ਨੂੰ, ਜਿਨ੍ਹਾਂ ਨੇ ਬਲੱਡ ਦੇਣਾ ਉਹਨਾਂ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਬ੍ਰਦਰ ਫਰੈਂਡਸ ਜਿਹੜਾ ਤੁਸੀਂ ਕਹਿ ਰਹੇ ਆ ਕਲੱਬ, ਉਹਨਾਂ ਨੂੰ ਵੀ ਵਧਾਈ ਦਿੰਦਾ। ਪਹਿਲਾਂ ਨਾਂ ਹੀ ਬਹੁਤ ਵਧੀਆ। ਸੈਕਿੰਡ ਗੱਲ, ਜਿਹੜਾ ਮਿਲਟਰੀ ਦੇ ਵਾਸਤੇ ਕਰਨਾ ਹਮੇਸ਼ਾ ਉਹ ਸਾਡੇ ਵਾਸਤੇ ਖੂਨ ਉਹਨਾਂ ਵਾਸਤੇ ਤਿਆਰ ਹੁੰਦਾ ਬਾਰਡਰ। ਅੱਜ ਅਸੀਂ ਉਹਨਾਂ ਨੂੰ ਖੂਨ ਦੇ ਰਹੇ ਹਾਂ, ਕਿਤੇ ਨਾ ਕਿਤੇ ਚੰਗੀ ਜਗ੍ਹਾ ਕੰਮ ਆਉਣ ਵਾਲਾ। ਸੋ ਇਸ ਕਰਕੇ ਮੇਰੇ ਵੱਲੋਂ ਉਹਨਾਂ ਨੂੰ ਵਧਾਈ ਵੀ ਹੈ ਔਰ ਵਧਾਈ ਦੇ ਪਾਤਰ ਵੀ ਹੈ, ਇਹਨਾਂ ਦੇ ਪਰਿਵਾਰ ਵੀ ਪਾਤਰ ਹੈ ਵਧਾਈ ਦੇ। ਜਿਨ੍ਹਾਂ ਦੀ ਸੋਚ ਏਡੀ ਵਧੀਆ, ਉਹਨਾਂ ਦੇ ਮਾਂ-ਬਾਪ ਕਿੱਡੇ ਵਧੀਆ ਹੋਣ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਨੌਜਵਾਨਾਂ ਨੂੰ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣਾ ਚਾਹੀਦਾ। ਇਹ ਇੱਕ ਸਾਡੇ ਦੇਸ਼ ਵਾਸਤੇ, ਸਾਡੇ ਕੰਟਰੀ ਵਾਸਤੇ, ਜਿਹੜੇ ਜਾ ਕੇ ਆਰਮੀ ਵਾਲੇ ਬਾਰਡਰ 'ਤੇ ਲੜਾਈ ਲੜਦੇ ਨੇ, ਜਿਨ੍ਹਾਂ ਦੇ ਲੜਾਈ ਲੜਨ ਦੇ ਨਾਲ ਸਾਡੀ ਰਾਖੀ ਕਰਦੇ ਆ, ਉਸੇ ਕਾਰਨ ਅਸੀਂ ਰਾਤ ਨੂੰ ਸੌਂ ਸਕਦੇ ਹਾਂ। ਹਾਲਤ ਦੇਖਦੇ ਰਹੇ ਆਪਾਂ, ਇਕਹੱਤਰ ਵਾਲੀ ਲੜਾਈ ਵੀ ਅਸੀਂ ਤਾਂ ਦੇਖੀ ਹੈ, ਦੋ ਨੜਿਨਵੇਂ ਵਾਲੀ ਵੀ ਦੇਖੀ ਹੈ, ਜਦੋਂ ਕਾਰਗਿਲ ਯੁੱਧ ਲੱਗਿਆ। ਉਹਨਾਂ ਨੂੰ ਹਮੇਸ਼ਾ ਬਲੱਡ ਦੀ ਲੋੜ ਹੈ। ਸੋ ਇਹ ਸਾਰਿਆਂ ਨੂੰ ਵਧੀਆ ਦਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਇਹ ਇੱਥੇ ਬ੍ਰਦਰਜ਼ ਗਰੁੱਪ ਵੱਲੋਂ ਬਲੱਡ ਡੋਨੇਸ਼ਨ ਕੈਂਪ ਕੀਤਾ ਜਾ ਰਿਹਾ ਹੈ in in association with army, ਜਿਹੜੀ ਸਾਡੀ ਫੌਜ ਦੇ ਨਾਲ ਮਿਲ ਕੇ ਇਹਨਾਂ ਨੇ ਇੱਥੇ ਇਸ ਕੈਂਪ ਦਾ ਜਿਹੜਾ ਹੈ ਇੰਤਜ਼ਾਮ ਕੀਤਾ ਹੈ, ਇਸ ਵਾਸਤੇ ਮੈਂ ਬ੍ਰਦਰਜ਼ ਗਰੁੱਪ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਪ੍ਰਸ਼ੰਸਾ ਦੇ ਪਾਤਰ ਨੇ, ਕਿਉਂਕਿ ਜਿਹੜਾ ਸਾਡਾ ਯੂਥ ਹੈ, ਇਹ ਬ੍ਰਦਰਜ਼ ਗਰੁੱਪ ਜਿੰਨਾ ਵੀ ਹੈ ਸਾਰਾ, ਇਹ ਸੰਸਥਾ ਯੂਥ ਨਾਲ ਬਣੀ ਹੋਈ ਹੈ। ਜਿਹੜੇ ਸਾਡੇ ਅ, ਇਲਾਕੇ ਦੇ ਜਿੰਨੇ ਵੀ ਯੂਥ ਦੇ ਬੱਚੇ ਨੇ, ਉਹ ਸਾਰੇ ਇਸ ਸੰਸਥਾ ਨਾਲ ਜੁੜੇ ਨੇ। ਸੋ ਮੈਂ ਇਹਨਾਂ ਨਾਲ ਪਰਸਨਲੀ ਮਿਲੀ ਹਾਂ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਸਾਡਾ ਯੂਥ ਹੈ, ਉਹ ਨਸ਼ਿਆਂ ਵਰਗੀਆਂ ਜਿਹੜੀਆਂ ਅ, ਆਪਣੀਆਂ ਅੱਜ ਕੱਲ੍ਹ ਹਰ ਪਾਸੇ ਜਿਹੜਾ ਹੈ ਨਸ਼ੇ ਦੇ ਨਾਲ ਲੋਕ ਜਿਹੜੇ ਤਰਸਤ ਹੋ ਰਹੇ, ਆਪਣਾ ਯੂਥ ਤਰਸਤ ਹੋ ਰਿਹਾ, ਉਤੋਂ ਤਾਂ ਧਿਆਨ ਹਟਾ ਕੇ ਇਹ ਜਿਹੜੇ ਚੰਗੇ ਕੰਮਾਂ ਵੱਲ, ਸਮਾਜ ਦੇ ਕੰਮਾਂ ਵੱਲ, ਸਮਾਜਿਕ ਕੰਮਾਂ ਵੱਲ ਜਿਹੜੇ ਆਪਣਾ ਯੂਥ ਧਿਆਨ ਲਗਾ ਰਿਹਾ, ਇਹ ਬਹੁਤ ਹੀ ਅੱਛੀ ਗੱਲ ਹੈ। ਸੋ ਨਾਲ ਦੀ ਨਾਲ ਮੈਂ ਇਹ ਵੀ ਅ, ਸੰਦੇਸ਼ ਦੇਣਾ ਚਾਹੂੰਗੀ ਬਾਕੀ ਯੂਥ ਨੂੰ ਵੀ ਕਿ ਇਹਨਾਂ ਨੂੰ ਵੇਖ ਕੇ ਤੁਸੀਂ ਵੀ ਪ੍ਰੇਰਿਤ ਹੋ, ਸੋ ਸਮਾਜ ਦੀ ਮੁੱਖ ਧਾਰਾ ਵਿੱਚ ਸ਼ਾਮਿਲ ਹੋਵੋ ਤੁਸੀਂ ਵੀ। ਸੋ ਇਹ ਨਸ਼ਿਆਂ ਵਰਗੀਆਂ ਜਿਹੜੀਆਂ ਇਹ ਆਦਤਾਂ ਨੇ, ਇਹਨਾਂ ਨੂੰ ਛੱਡ ਕੇ ਸਮਾਜ ਦੇ ਚੰਗੇ ਕੰਮਾਂ ਵੱਲ ਸਾਡੇ ਯੂਥ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ ਹੈ। ਮੈਂ ਬ੍ਰਦਰਜ਼ ਗਰੁੱਪ ਨੂੰ ਤੇ ਇਹਨਾਂ ਦੇ ਜਿੰਨੇ ਵੀ ਅਹੁਦੇਦਾਰ ਨੇ, ਜਿੰਨੇ ਵੀ ਮੈਂਬਰਸ ਨੇ, ਹੰਸਰਾਜ ਜੀ, ਤੇਜਿੰਦਰ ਜੀ, ਅੰਮ੍ਰਿਤਪਾਲ ਸਿੰਘ ਫੌਜੀ, ਰਵੀ ਸਿੰਘ ਜੀ, ਗੁਲਜ਼ਾਰ ਸਿੰਘ ਜੀ, ਅੰਗਰੇਜ਼ ਸਿੰਘ ਜੀ, ਗੁਰਮਨ ਸਿੰਘ, ਗੁਰਮਨਜੀਤ ਸਿੰਘ ਜੀ, ਸੋ ਇਹਨਾਂ ਸਾਰਿਆਂ ਨੂੰ, ਮੈਂਬਰਸ ਨੂੰ ਵੀ ਮੈਂ ਵਧਾਈ ਦਿੰਦੀ ਹਾਂ ਜਿਨ੍ਹਾਂ ਨੇ ਅੱਜ ਇੱਥੇ ਇੰਨਾ ਵੱਡਾ ਬਲੱਡ ਡੋਨੇਸ਼ਨ ਦਾ ਉਪਰਾਲਾ ਕੀਤਾ ਹੈ। ਸਾਡੇ ਸਮਾਜ ਵਾਸਤੇ ਇਹ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਕਿਤੇ ਨਾ ਕਿਤੇ ਜ਼ਰੂਰ ਇਹ ਜਿਹੜਾ ਇਹ ਜੀਵਨ ਧਾਰਾ ਕਿਹਾ ਜਾਂਦਾ ਹੈ ਬਲੱਡ ਨੂੰ, ਜਿਹੜਾ ਹੈ ਇਹ ਜੀਵਨ ਧਾਰਾ ਕਿਹਾ ਜਾਂਦਾ ਹੈ। ਜਦੋਂ ਵੀ ਸਾਡੇ ਕਿਸੇ ਵੀ ਅ, ਪਰਿਵਾਰ ਤੇ, ਕਿਸੇ ਵੀ ਮਨੁੱਖ ਤੇ, ਕਿਸੇ ਆਪਣੇ ਭੈਣ ਭਰਾ ਤੇ ਜਦੋਂ ਵੀ ਤਰਾਸਦੀ ਆਉਂਦੀ ਹੈ, ਕੋਈ ਐਕਸੀਡੈਂਟਲ ਕੇਸ ਹੈ, ਕੁਛ ਹੈ, ਬਲੱਡ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਧੰਨਵਾਦ ਦੇਣਾ ਚਾਹੁੰਦੀ ਹਾਂ। ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ, ਸ਼ਾਬਾਸ਼ੀ ਹੈ ਮੇਰੇ ਵੱਲੋਂ। Thank you so much. ਮੈਨੂੰ ਇੱਥੇ ਅੱਜ ਬੁਲਾਇਆ ਗਿਆ, ਸਨਮਾਨ ਦਿੱਤਾ। ਸੋ ਮੈਂ ਇਹਨਾਂ ਸਾਰਿਆਂ ਦੇ ਸਪੋਰਟ ਦੇ ਵਿੱਚ ਖੜੀ ਹਾਂ। ਜੋ ਵੀ ਸਪੋਰਟ ਇਹਨਾਂ ਨੂੰ ਮੇਰੇ ਵੱਲੋਂ ਚਾਹੀਦੀ ਹੋਏਗੀ, ਮੈਂ ਇਹਨਾਂ ਸਾਰਿਆਂ ਦੇ ਨਾਲ ਸਪੋਰਟ 'ਚ ਖੜੀ ਹੋਵਾਂਗੀ। Thank you so much.